ਕਿਸ ਸੋਚ ਦੇ ਨਾਲ ਜਿਹੜਾ ਸੰਗਠਨ ਜਿਹੜਾ ਸ਼ੁਰੂ ਕੀਤਾ ਗਿਆ ਸੀਗਾ ਤੇ ਉਹ ਜਿਹੜੀ ਦੀਪ ਸਿੱਧੂ ਬਾਈ ਦੀ ਸੋਚ ਸੀਗੀ, ਕਿ ਇਹ ਜਥੇਬੰਦੀ ਅੱਜ ਵੀ ਉਹੀ ਸੋਚ ਤੇ ਕੰਮ ਕਰ ਰਹੀ ਹੈ?
ਕਿ ਅਸੀਂ ਰਾਜੇ ਹਾਂ ਤੇ ਅਸੀਂ ਜੇ ਆਪਾਂ ਗੱਲ ਕਰ ਲਈਏ ਉਵੇਂ ਵੀ ਭਈਆਂ ਨੂੰ ਸਿਰਾਂ ਤੇ ਬਿਠਾ ਲੈਂਦੇ ਹਾਂ, ਸੋ ਉਹ ਤਾਂ ਫਿਰ ਸਾਡੇ ਸਿਰ 'ਚ ਚੜ੍ਹ ਕੇ ਗਲੀਆਂ ਹੀ ਕਰਨਗੇ ਨਾ। ਸੋ ਜੇ ਅਸੀਂ ਇਸ ਮਿੱਟੀ ਜੰਮਿਆ ਨਾਮ ਦੇ ਨਾਮ ਸਿੰਘ ਲਾਉਂਦੇ ਹਾਂ ਤਾਂ ਸਾਡੇ ਇਸ ਮਿੱਟੀ ਪ੍ਰਤੀ ਫਰਜ਼ ਵੀ ਬਣਦੇ ਨੇ। ਸੋ ਦਾਅਵਾ ਹਮੇਸ਼ਾ ਵਾਰਸ ਹੀ ਕਰ ਸਕਦਾ, ਕੋਈ ਗੁਆਂਢੀ ਆ ਕੇ ਨਹੀਂ ਕਰ ਸਕਦਾ। ਤੇ ਇਹ ਯੂਥ ਜਿਹਦੀ ਕਦੇ ਅੱਜ ਤੱਕ ਕਦੇ ਕਿਸੇ ਨੇ ਬਾਂਹ ਨਹੀਂ ਸੀ ਫੜੀ, ਪਰ ਹੁਣ ਮੈਨੂੰ ਲੱਗਦਾ ਵੀ ਸਾਡੇ ਕੋਲ ਨੌਜਵਾਨ ਐਡੇ ਕੁ ਸੁਹਿਰਦ ਆ ਰਹੇ ਨੇ ਜਾਂ ਜੁੜ ਰਹੇ ਨੇ ਜਿਹੜੇ ਇੱਕ ਦੂਜੇ ਨਾਲ ਚੰਗੀ ਤਰ੍ਹਾਂ ਖੜਨਾ ਜਾਣਦੇ ਨੇ।
ਵਾਰਸ Punjab ਦਾ ਜਥੇਬੰਦੀ ਬਾਈ ਦੀਪ ਸਿੰਘ ਦੇ ਵੱਲੋਂ ਬਣਾਈ ਗਈ ਸੀ, 29 ਸਤੰਬਰ 2021 ਦੇ ਵਿੱਚ ਬਣਾਈ ਗਈ ਸੀ ਤੇ ਅੱਜ ਇਹਦੀ ਜਿਹੜੀ ਹੈ ਸਾਲਾਨਾ ਵਰ੍ਹੇਗੰਢ ਹੈ। ਤਾਂ ਇਸ ਮੌਕੇ ਸਮਾਗਮ ਰੱਖਿਆ ਗਿਆ, ਤਾਂ ਇੱਥੇ ਜਿਹੜੇ ਸਾਡੇ ਨਾਲ ਕਈ ਮੈਂਬਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਹੜੀ ਇਹ Punjab ਵਾਰਿਸ ਦੇ ਜਥੇਬੰਦੀ ਆ ਦੀਪ ਸਿੱਧੂ ਦੇ ਵੱਲੋਂ ਬਣਾਈ ਗਈ ਸੀ, ਅੱਜ ਸਮਾਗਮ ਰੱਖਿਆ, ਕੀ ਵਿਸ਼ੇਸ਼ ਪ੍ਰੋਗਰਾਮ ਹੋਇਆ?
ਇਹ ਅਸਲ 'ਚ ਬਾਈ ਦੀਪ ਸਿੱਧੂ ਜਿਹੜੀ ਚਿਣਗ ਲਾ ਗਿਆ ਸੀਗਾ ਜੀ, ਠੀਕ ਹੈ, ਉਹ ਇੱਕ ਦੀਪ ਸੀ, ਉਹ ਲੱਖਾਂ ਦੀਪ ਜਗਾ ਗਿਆ। ਇਹ ਪ੍ਰੋਗਰਾਮ ਅੱਜ ਜਿਹੜੀ ਜਥੇਬੰਦੀ ਸਥਾਪਿਤ ਹੋਈ ਸੀ ਉਹਦੇ ਵਰ੍ਹੇਗੰਢ ਮਨਾਉਣ ਵਾਸਤੇ ਰੱਖਿਆ ਗਿਆ ਜੀ, ਵੀ ਇੱਥੇ ਜਿਹੜੇ ਦੀਪ ਬਾਈ ਨੂੰ ਜਾਂ ਉਹਦੀ ਸੋਚ ਨੂੰ ਚਾਹੁਣ ਵਾਲੇ ਬੰਦੇ ਨੇ, ਚੰਗੀ ਸੋਚ ਦੇ ਮਾਲਕ ਨੇ Punjab ਦੇ ਵਿੱਚ, ਸੋ ਉਹ ਸਾਰੇ ਅੱਜ ਉੱਥੇ ਪਹੁੰਚੇ ਹੋਏ ਨੇ ਗੁਰਦੁਆਰਾ ਸਾਹਿਬ।
ਅੱਜ ਜਿਹੜੀ ਸਾਲਾਨਾ ਵਰ੍ਹੇਗੰਢ ਮਨਾਈ ਜਾ ਰਹੀ ਆ ਤੇ ਇਸ ਸਮਾਗਮ ਦੇ ਵਿੱਚ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਪਹੁੰਚੀਆਂ?
ਇੱਥੇ ਤਾਂ ਤੁਸੀਂ ਲਾ ਲਓ ਜੀ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਨੇ ਆਪਣੀਆਂ, ਹੋਰ ਜਿਹੜੀਆਂ ਪੰਥਕ ਜਥੇਬੰਦੀਆਂ ਨੇ, ਸੋ ਜਿਹੜੇ Punjab ਦਰਦੀ ਨੇ, ਜਾਂ ਉਰੇ ਮੈਂ ਦੇਖਿਆ ਕਈ ਡਾਕਟਰ ਸਾਹਿਬਾਨ ਵੀ ਆਏ ਹੋਏ ਨੇ, ਕਈ ਪ੍ਰੋਫੈਸਰ ਵਗੈਰਾ ਪਹੁੰਚੇ ਹੋਏ ਨੇ Punjabi ਯੂਨੀਵਰਸਿਟੀ ਤੋਂ, ਤੇ ਜਿਹੜੇ ਜਿਹੜੇ Punjab ਪ੍ਰਤੀ ਦਰਦ ਰੱਖਦੇ ਨੇ ਉਹ ਸਾਰੇ ਇੱਥੇ ਪਹੁੰਚੇ ਹੋਏ ਨੇ ਜੀ।
ਕਿਸ ਸੋਚ ਦੇ ਨਾਲ ਜਿਹੜਾ ਸੰਗਠਨ ਜਿਹੜਾ ਸ਼ੁਰੂ ਕੀਤਾ ਗਿਆ ਸੀਗਾ ਤੇ ਉਹ ਜਿਹੜੀ ਦੀਪ ਸਿੱਧੂ ਬਾਈ ਦੀ ਸੋਚ ਸੀਗੀ, ਕਿ ਇਹ ਜਥੇਬੰਦੀ ਅੱਜ ਵੀ ਉਹੀ ਸੋਚ ਤੇ ਕੰਮ ਕਰ ਰਹੀ ਹੈ?
ਬਿਲਕੁਲ ਜੀ ਬਿਲਕੁਲ, ਉਹੀ ਸੋਚ ਹੈ ਜੀ। ਦੀਪ ਬਾਈ ਜਿਹੜੀ ਚੀਜ਼ ਨੂੰ ਸਮਰਪਿਤ ਸੀਗਾ, ਜਿਹੜੇ ਸੋਚ ਨੂੰ ਉਹ ਸਮਰਪਿਤ ਸੀਗੇ, ਉਸੇ ਸੋਚ ਦੇ ਤਹਿਤ ਇਹ ਜਥੇਬੰਦੀ ਚੱਲ ਰਹੀ ਹੈ। ਤੇ ਉਹਦੇ ਕਰਕੇ ਹੀ ਵੀ ਜਿਹੜੇ ਬੰਦੇ ਕੋਈ ਆਪਾਂ ਦੇਖ ਲੈਂਦੇ ਹਾਂ, ਜਦੋਂ ਕੋਈ ਜਥੇਬੰਦੀ ਬਣਦੀ ਹੈ, ਕੋਈ ਸੰਗਠਨ ਬਣਦਾ, ਉਹਦੇ ਵਿੱਚ ਕਈ ਬੰਦੇ ਗਲਤ ਇਨਵੋਲਵ ਹੋ ਜਾਂਦੇ ਹੁੰਦੇ ਨੇ, ਜਿਹੜੇ ਕੋਈ ਆਪਾਂ ਕਹਿ ਲੈਂਦੇ ਹਾਂ ਵੀ ਟਰੈਕ ਤੋਂ ਗਲਤ ਹੋ ਕੇ ਪ੍ਰਚਾਰ ਕਰਦੇ ਹੋਣ। ਸੋ ਉਹਦੀ ਵੀ ਘੋਖ ਜਾਰੀ ਹੈ ਜੀ ਵੀ ਇਹ ਚੀਜ਼ ਨਾ ਹੋਵੇ। ਸੋ ਜੋ ਆਈਡੀਓਲੋਜੀ ਬਾਈ ਦੀਪ ਸਿੱਧੂ ਦੀ ਸੀਗੀ Punjab ਨੂੰ ਲੈ ਕੇ, ਪੰਥ ਨੂੰ ਲੈ ਕੇ, Punjab ਦੀ ਨੌਜਵਾਨੀ ਨੂੰ ਲੈ ਕੇ ਖਾਸ ਕਰਕੇ, ਸੋ ਜਿਹੜੇ ਮਾਈਲਸਟੋਨ ਉਹ ਬੰਦਾ ਖੜ੍ਹੇ ਕਰ ਗਿਆ ਜਾਂ ਜਿੱਡੀਆਂ ਗੱਲਾਂ ਉਹ ਕਰ ਗਿਆ, ਤਾਂ ਮੈਨੂੰ ਲੱਗਦਾ ਵੀ ਸਾਡਾ ਜਿਹੜਾ ਯੂਥ ਹੈ ਉਹ ਸਾਰਾ ਉਹ ਤੋਂ ਪ੍ਰਭਾਵਿਤ ਹੈ ਜੀ। ਸਾਡੇ ਯੂਥ ਨੂੰ ਉਰੇ ਬੜਾ ਟਾਰਗੇਟ ਕਰ ਲੈਂਦੇ ਨੇ ਵੀ ਇਹ ਤਾਂ ਜੀ ਉਲਝਿਆ ਹੋਇਆ ਯੂਥ ਆ, ਦਿਸ਼ਾਹੀਨ ਯੂਥ ਹੈ। ਸੋ ਮੈਨੂੰ ਨਹੀਂ ਲੱਗਦਾ, ਅੱਜ ਤੁਸੀਂ ਦੇਖਿਆ ਇੱਥੇ ਜਿੰਨੇ ਨੌਜਵਾਨ, ਜਿੰਨਾ ਯੂਥ ਆਇਆ ਹੋਇਆ, ਸੋ ਉਹ ਬਾਈ ਦੀ ਸੋਚ ਕਰਕੇ ਆਇਆ। ਸੋ ਜਿਵੇਂ ਆਪਾਂ ਗੱਲ ਕਰ ਲਈਏ ਵੀ ਚੰਗੀ ਸੋਚ ਨੂੰ ਸਰਕਾਰਾਂ ਨਹੀਂ ਰਹਿਣ ਦਿੰਦੀਆਂ, ਮਿਟਾ ਦਿੰਦੀਆਂ ਨੇ, ਪਰ ਉਹਨੂੰ ਤੁਸੀਂ ਲੋਕਾਂ ਦੇ ਦਿਲਾਂ 'ਚੋਂ ਕਿਵੇਂ ਕੱਢ ਲਓਗੇ?
ਜੇ ਗੱਲ ਕਰ ਲਈ ਜਾਵੇ ਤਾਂ ਦੀਪ ਸਿੱਧੂ ਬਾਈ ਦਾ ਜਿਹੜਾ ਉਹ ਸ਼ਹੀਦ ਹੋ ਗਏ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਜਥੇਬੰਦੀ ਦੇ ਜਿਹੜੇ ਕਾਰਜ ਕੀਤੇ ਜਾ ਰਹੇ ਨੇ, ਉਹਨਾਂ ਦੇ ਜਿਹੜੀ ਸੋਚ ਆ ਦੀਪ ਸਿੱਧੂ ਬਾਈ ਨੂੰ ਜਿਹੜਾ ਮਾਨਸਿਕ ਤੌਰ 'ਤੇ ਜਿਹੜਾ ਉਹਨਾਂ ਨੂੰ ਜਿੰਦਾ ਰੱਖਿਆ ਜਾ ਰਿਹਾ।
ਹਾਂਜੀ ਹਾਂ ਬਿਲਕੁਲ, ਇਹ ਗੱਲ ਤੁਸੀਂ ਦੇਖੋ, ਇਹ ਗੱਲ ਜੁੜਦੀ ਕਿੱਦਾਂ ਹੈ।
ਜਦੋਂ ਕੋਈ ਲਹਿਰ ਉੱਠਦੀ ਹੈ ਜਾਂ ਜਦੋਂ ਕੋਈ ਆਗੂ ਆਉਂਦਾ ਹੈ, ਜਿਵੇਂ ਆਪਾਂ ਗੱਲ ਕਰ ਲਈਏ 84 ਦੀ, ਮਤਲਬ ਕਿ 20ਵੀਂ ਸਦੀ ਦੇ ਸਭ ਤੋਂ ਮਹਾਨ ਜਰਨੈਲ ਸਾਡੇ ਆਗੂ, ਉਦੋਂ ਸਾਡੇ ਦਰਬਾਰ ਸਾਹਿਬ ਸਾਡਾ ਸਭ ਤੋਂ ਮੁਕੱਦਸ ਸਥਾਨ ਆ, ਉਹ 'ਤੇ ਟੈਂਕ ਤੋਪਾਂ ਚਾੜ੍ਹ ਕੇ ਜਦੋਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਸੋ ਇਹ ਚੀਜ਼ ਇਹ ਸਮਝ ਲੈਂਦੇ ਨੇ, ਸਾਡੇ ਤੋਂ ਪਹਿਲਾਂ ਸਾਡਾ ਦੁਸ਼ਮਣ ਜਾਂਚ ਲੈਂਦਾ ਵੀ ਸਾਨੂੰ ਇਹ ਬੰਦੇ ਤੋਂ ਕਿੰਨਾ ਖਤਰਾ। ਉਹਨਾਂ ਨੇ ਕੀ ਕੀਤਾ, ਉਹਨਾਂ ਦਾ ਦਰਬਾਰ ਸਾਹਿਬ ਦੇ ਵਿੱਚ ਟੈਂਕ ਤੋਪਾਂ ਚਾੜ੍ਹ ਕੇ ਕਤਲ ਕਰ ਦਿੱਤਾ ਗਿਆ। ਉਹ ਜਿਹੜੀ ਖੜੋਤ ਪੰਥ ਦੇ ਵਿੱਚ ਜਿਹੜੀ ਆ ਗਈ ਸੀਗੀ, ਜਾਂ ਚੁੱਪੀ ਕਹਿ ਲਈਏ ਆਪਾਂ, ਬਥੇਰੇ ਪ੍ਰਚਾਰਕ ਸੀ ਪੰਥਕ, ਕਿਸੇ ਤੋਂ ਉਹ ਖੜੋਤ ਨਹੀਂ ਤੋੜੀ ਗਈ। ਇੱਕ ਮੋਨਾ ਘੋਨਾ ਜਿਹੜਾ ਆਪਾਂ ਕਹਿ ਲਈਏ ਬੰਬੇ ਤੋਂ ਆ ਕੇ, ਜਿਹਨੂੰ ਐਕਟਰ ਵੀ ਕਿਹਾ ਜਾਂਦਾ, ਉਹਨੇ ਖੜੋਤ ਤੋੜੀ।
ਸਾਰਾ ਕੁਝ ਛੱਡ ਕੇ ਆਇਆ।
ਬਿਲਕੁਲ ਜੀ, ਜਿੱਥੇ ਇਹ ਜਾਣਾ ਚਾਹੁੰਦੇ ਨੇ ਉਹ ਤਾਂ ਉੱਥੋਂ ਮੁੜ ਕੇ ਆਇਆ ਨਾ। ਸੋ ਉਹਦੇ ਅੰਦਰ ਦਰਦ ਸੀਗਾ Punjab ਦਾ, ਪਰ ਇਹਨਾਂ ਨੇ ਫਿਰ ਕੀ ਕੀਤਾ ਵੀ ਸਾਡੇ ਤੋਂ ਤਾਂ ਇੱਕ ਜਰਨੈਲ ਸਿੰਘ ਨਹੀਂ ਸਾਂਭਿਆ ਜਾ ਰਿਹਾ, ਇਹ ਲੋਕਾਂ ਨੇ ਉਹਨੂੰ ਬਿੰਬ ਬਣਾ ਲਿਆ, ਠੀਕ ਹੈ, ਵੀ ਜੇ ਅਸੀਂ ਇਹਨੂੰ ਵੀ ਐਵੇਂ ਕਤਲ ਕਰਤਾ, ਇਹਨਾਂ ਨੇ ਇਹਨੂੰ ਬਿੰਬ ਬਣਾ ਲੈਣਾ। ਸੋ ਉਹਨੂੰ ਉਸ ਤਰੀਕੇ ਨਾਲ ਨਹੀਂ, ਉਹਨੂੰ ਇੱਕ ਐਕਸੀਡੈਂਟ ਦਾ ਰੂਪ ਦੇ ਕੇ ਕਤਲ ਕਰ ਦਿੱਤਾ ਗਿਆ ਵੀ ਲੋਕਾਂ ਦੇ ਵਿੱਚ ਸਾਡੇ ਤਾਂ ਉਹ ਜਿਹੜਾ ਪਹਿਲਾਂ 84 ਸਾਡੇ ਸੰਤ ਜਰਨੈਲ ਸਿੰਘ ਵੀ ਉਹਨਾਂ ਦਾ ਅਸੀਂ ਜੋ ਕਤਲ ਕੀਤਾ ਸੀ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਕੌਮ ਆਪਣਾ ਇਹਦੇ ਆਪਣਾ ਸਰਕਾਰਾਂ ਵੱਲੋਂ, ਵੀ ਇਹਨਾਂ ਨੇ ਉਹਨੂੰ ਬਿੰਬ ਬਣਾ ਲਿਆ ਸੀ, ਵੀ ਇਹਨੂੰ ਬਿੰਬ ਨਾ ਬਣਾਉਣ, ਇਹਨੂੰ ਐਜ਼ ਇੱਕ ਨਕਲੀ ਝੂਠਾ ਐਕਸੀਡੈਂਟ ਦਾ ਰੂਪ ਦੇ ਕੇ ਕਤਲ ਕਰ ਦਿੱਤਾ ਗਿਆ।
ਦੀਪ ਬਾਈ ਦੀ ਮੌਤ ਵੀ ਇੱਕ ਰਹੱਸ ਬਣ ਕੇ
ਰਹੱਸਮਈ ਹੈ ਜੀ ਬਿਲਕੁਲ, ਬਟ ਜਿਹੜੇ ਜਾਣਦੇ ਨੇ ਜਾਂ ਜਿਨ੍ਹਾਂ ਨੂੰ ਪਤਾ, ਜਿਨ੍ਹਾਂ ਨੂੰ ਪਤਾ ਵੀ ਡੀਪ ਸਟੇਟ ਕਿਵੇਂ ਕੰਮ ਕਰਦੀ ਹੈ, ਸਰਕਾਰਾਂ ਕਿਵੇਂ ਕੰਮ ਕਰਦੀਆਂ ਨੇ, ਉਹਨਾਂ ਨੇ ਉਸ ਤਰੀਕੇ ਨਾਲ ਹੀ ਇਹ ਇੱਕ ਕਤਲ ਨੂੰ ਐਕਸੀਡੈਂਟ ਦਾ ਰੂਪ ਦੇ ਦਿੱਤਾ ਗਿਆ।
ਜੇਕਰ ਗੱਲ ਕਰ ਲਈ ਜਾਵੇ, ਜਿਹੜੀ ਇਹ ਸੰਗਠਨ ਬਣਾਇਆ ਗਿਆ ਸੀ, ਇਹ ਕਿਸਾਨੀ ਅੰਦੋਲਨ ਦੇ ਵੇਲੇ ਬਣਾਇਆ ਗਿਆ ਸੀ, ਤਾਂ ਹੁਣ ਇਹ ਕਿਹੜੇ ਹੋਰ ਸਮਾਜਿਕ ਮੁੱਦਿਆਂ ਤੇ ਜਿਹੜਾ ਕੰਮ ਕਰ ਰਿਹਾ?
ਦੇਖੋ ਜੀ, ਸਭ ਤੋਂ ਪਹਿਲੀ ਗੱਲ, ਵੱਡੀ ਗੱਲ ਤਾਂ ਇਹੀ ਹੈ ਵੀ ਜਿਹੜਾ ਜਥੇਬੰਦੀ ਦਾ ਨਾਮ ਆ ਵਾਰਸ Punjab ਦੇ, ਵਾਰਸ ਕੌਣ ਹੁੰਦੇ ਨੇ? ਵਾਰਸ ਆਪਾਂ ਕਹਿੰਦੇ ਆ ਆਪਣੇ ਕੁੱਲ ਦੇ ਵਿੱਚ ਆਪਣਾ ਅਗਲਾ ਵਾਰਸ ਕੌਣ ਹੈ। ਸੋ ਇਹਦਾ ਜੇ ਤੁਸੀਂ ਪ੍ਰੋਪਰ ਐਨਾਲਾਈਜ਼ ਕਰੋ, ਇਸ ਚੀਜ਼ ਨੂੰ ਦੇਖੋ, ਤਾਂ ਤੁਹਾਨੂੰ ਸਮਝ ਆਊਗੀ ਵੀ ਵਾਰਸ ਦਾ ਮਤਲਬ ਇਹ ਹੋਗਾ ਵੀ ਜਿਹੜੇ Punjab ਦੇ ਜੰਮੇ ਨੇ, ਜਾਏ ਨੇ, ਇਸ ਧਰਤੀ ਤੇ, ਇਸ ਮਿੱਟੀ ਤੇ, ਇਹਨਾਂ ਦਾ ਦਾਅਵਾ, ਨਾ ਕਿ ਕਿਸੇ ਯਮਨਾ ਪਾਰ ਵਾਲਿਆਂ ਦਾ, ਜਿਹੜੇ Punjab ਦੀ ਹੱਕ ਗੱਲ ਕਰ ਰਹੇ ਨੇ, ਇੱਥੇ ਦੇ ਜੰਮੇ ਜਾਏ ਨੇ।
ਜਿਹੜੇ Punjab ਦੇ ਹੱਕ ਦੀ ਗੱਲ।
ਹੁਣ ਹੁੰਦਾ ਕੀ ਆ, ਅਸੀਂ ਰਾਜੇ ਆ ਤੇ ਅਸੀਂ ਜੇ ਆਪਾਂ ਗੱਲ ਕਰ ਲਈ ਉਵੇਂ ਵੀ ਭਈਆਂ ਨੂੰ ਸਿਰਾਂ ਤੇ ਬਿਠਾ ਲੈਂਦੇ ਆ, ਸੋ ਉਹ ਤਾਂ ਫਿਰ ਸਾਡੇ ਸਿਰ 'ਚ ਚੜ੍ਹ ਕੇ ਗਲੀਆਂ ਹੀ ਕਰਨਗੇ ਨਾ। ਸੋ ਇਹ ਗੱਲ ਉਹ ਆ ਜੀ, ਇਹਦੀ ਆਈਡੀਓਲੋਜੀ ਜਥੇਬੰਦੀ ਦੀ ਉਹੀ ਆ ਵੀ ਵਾਰਸ Punjab ਦੇ, ਜਿਹੜੇ ਸਾਡੇ ਇਸ ਮਿੱਟੀ ਦੇ ਜੰਮੇ ਜਾਏ ਨੇ, ਜਾਂ ਜਿਹੜੇ ਅਸੀਂ ਆਪਾਂ ਕਹਿੰਦੇ ਨਾਮ ਦੇ ਨਾਮ ਸਿੰਘ ਲਾਉਂਦੇ ਆ, ਠੀਕ ਹੈ। ਸੋ ਜੇ ਅਸੀਂ ਇਸ ਮਿੱਟੀ ਜੰਮਿਆ ਨਾਮ ਦੇ ਨਾਮ ਸਿੰਘ ਲਾਉਂਦੇ ਆ, ਤਾਂ ਸਾਡੇ ਇਸ ਮਿੱਟੀ ਪ੍ਰਤੀ ਫਰਜ਼ ਵੀ ਬਣਦੇ ਨੇ। ਸੋ ਸਾਡਾ ਦਾਅਵਾ ਇਸ ਮਿੱਟੀ ਤੇ ਸਾਡਾ ਦਾਅਵਾ ਬਣਦਾ। ਸੋ ਦਾਅਵਾ ਹਮੇਸ਼ਾ ਵਾਰਸ ਹੀ ਕਰ ਸਕਦਾ, ਕੋਈ ਗਵਾਂਢੀ ਆ ਕੇ ਨਹੀਂ ਕਰ ਸਕਦਾ।
ਅੱਜ ਦੀ ਨੌਜਵਾਨੀ ਪੀੜ੍ਹੀ ਦੇ ਲਈ ਇਹ ਸੰਗਠਨ ਕੀ ਪਹਿਲ ਕਦਮੀਆਂ ਕਰ ਰਹੀ ਹੈ?
ਹਾਂਜੀ, ਯੂਥ ਨੂੰ ਤਾਂ ਚਲੋ ਇਹੀ ਹੈ, ਹੁਣ ਜਿੰਨਾ ਆਪਣਾ ਯੂਥ ਹੈ ਉਹ ਸਾਰਾ ਬੜਾ ਅਵੇਅਰ ਹੈ। ਹਾਲਾਂਕਿ ਸਰਕਾਰਾਂ ਇੱਕ ਨੈਰੇਟਿਵ ਸਿਰਜਦੀਆਂ ਨੇ, ਯੂਥ ਨੂੰ ਕਦੇ ਨਸ਼ੇੜੀ ਕਹਿੰਦੀਆਂ ਨੇ, ਕਦੇ ਇਹ ਦਿਸ਼ਾਹੀਨ ਕਹਿੰਦੀਆਂ ਨੇ, ਉਹਨੂੰ ਭੰਡਦੀਆਂ ਨੇ, ਪਰ ਯੂਥ ਇਸ ਪਾਸੇ ਜੁੜਿਆ ਹੋਇਆ ਜੀ, ਬਾਈ ਦੀਪ ਸਿੱਧੂ ਦੀ ਸੋਚ ਦੇ ਨਾਲ ਹੈ। ਉਹ Punjab ਪ੍ਰਤੀ ਆਪਣੇ ਦਿਲ 'ਚ ਦਰਦ ਵੀ ਰੱਖਦਾ ਤੇ ਇਹ ਯੂਥ ਜਿਹਦੀ ਕਦੇ ਅੱਜ ਤੱਕ ਕਦੇ ਕਿਸੇ ਨੇ ਬਾਂਹ ਨਹੀਂ ਸੀ ਫੜੀ, ਪਰ ਹੁਣ ਮੈਨੂੰ ਲੱਗਦਾ ਵੀ ਸਾਡੇ ਕੋਲ ਨੌਜਵਾਨ ਐਡੇ ਕੁ ਸੁਹਿਰਦ ਆ ਰਹੇ ਨੇ ਜਾਂ ਜੁੜ ਰਹੇ ਨੇ ਜਿਹੜੇ ਇੱਕ ਦੂਜੇ ਨਾਲ ਚੰਗੀ ਤਰ੍ਹਾਂ ਖੜਨਾ ਜਾਣਦੇ ਨੇ।
ਬਹੁਤ ਬਹੁਤ ਸ਼ੁਕਰੀਆ ਸਰ। ਤਾਂ ਇਹਨਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਵਾਰਿਸ Punjab ਦੇ ਨੇ, ਉਹ ਜਿਹੜੇ Punjab ਦੇ ਹੱਕ ਦੀ ਗੱਲ ਕਰਦੇ ਨੇ, ਉਹੋ ਹੀ ਅਸਲ ਜਿਹੜੇ ਆ Punjab ਦੇ ਵਾਰਿਸ ਨੇ। ਤਾਂ ਦੀਪ ਸਿੱਧੂ ਦੇ ਜਿਹੜੇ ਵੱਲੋਂ ਇਹ ਸੰਗਠਨ ਜਿਹੜਾ ਸ਼ੁਰੂ ਕੀਤਾ ਗਿਆ ਸੀ, ਵਾਰਿਸ Punjab ਦੇ ਜਥੇਬੰਦੀ ਬਣਾਈ ਗਈ ਸੀ, ਤਾਂ ਉਸ ਦੀ ਜਿਹੜੀ ਹੈ ਸਾਲਾਨਾ ਵਰ੍ਹੇਗੰਢ ਮਨਾਈ ਜਾ ਰਹੀ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਇੱਕ ਰੱਥ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ, ਜਿੱਥੇ ਕਈ ਜਿਹੜੀਆਂ ਸਿੱਖ ਜਥੇਬੰਦੀਆਂ ਵੀ ਆਈਆਂ ਨੇ। ਉਹਨਾਂ ਦੇ ਵੱਲੋਂ ਵੀ ਜਿਹੜਾ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਕਿਹਾ ਗਿਆ ਕਿ ਜਿਹੜਾ ਦੀਪ ਬਾਈ ਸੀ, ਉਹਨਾਂ ਦੀ ਸੋਚ ਜਿਹੜੀ ਉਹ ਸੁਚੱਜੀ ਸੋਚ ਦਾ ਜਿਹੜਾ ਮਾਲਕ ਸੀ। ਉਹਨਾਂ ਦੇ ਵੱਲੋਂ ਜਿਸ ਸੋਚ ਦੇ ਨਾਲ ਇਹ ਜਥੇਬੰਦੀ ਸ਼ੁਰੂ ਕੀਤੀ ਗਈ, ਉਹਨਾਂ ਦੀ ਸੋਚ ਨੂੰ, ਉਹਨਾਂ ਨੂੰ ਦੀਪ ਸਿੱਧੂ ਬਾਈ ਨੂੰ ਜਿੰਦਾ ਰੱਖਣ ਦੇ ਲਈ ਜਿਹੜਾ ਅੱਜ ਇਹ ਉਹਨਾਂ ਦੇ ਵੱਲੋਂ ਸ਼ੁਰੂ ਕੀਤੀ ਗਈ ਵਾਰਿਸ Punjab ਦੇ ਜਥੇਬੰਦੀ ਦੇ ਸਬੰਧ ਦੇ ਵਿੱਚ ਜਿਹੜਾ ਇੱਥੇ ਇੱਕ ਸਮਾਗਮ ਰੱਖਿਆ ਗਿਆ।